ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਤੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਤੁਸੀਂ ਲੋਕਤੰਤਰ ਦਾ ਇੱਕ ਚੌਥਾ ਥੰਮ੍ਹ ਮੰਨੇ ਜਾਂਦੇ ਪੱਤਰਕਾਰ ਸਾਹਿਬਾਨ ਔਰ ਪੱਤਰਕਾਰ ਅਦਾਰੇ ਦੇ ਸਮੁੱਚੇ ਮੈਂਬਰ ਸਾਹਿਬਾਨ ਇੱਥੇ ਆਏ ਜੇ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਪੰਚਾਇਤ ਦੀਆਂ, ਉਹਦੇ ਸੰਦਰਭ 'ਚ ਹੈ। ਸਭ ਤੋਂ ਵੱਡੀ ਮੇਰਾ ਮੰਨਣਾ ਹੈ ਕਿ ਲੋਕਤੰਤਰ ਦੇ ਵਿੱਚ ਜਿਹੜੀ ਮੁੱਢਲੀ ਚੋਣ ਪ੍ਰਕਿਰਿਆ ਆ, ਉਹ ਪੰਜਾਬ 'ਚ ਹੋਣ ਜਾ ਰਹੀ ਹੈ, ਜਿਹੜੀ ਕਿ ਇੱਕ ਸਾਲ ਲੇਟ ਹੈ, ਜਿਹਦਾ ਬਹੁਤ ਵੱਡਾ ਨੁਕਸਾਨ ਪਿੰਡਾਂ ਦੀ ਡਿਵੈਲਪਮੈਂਟ ਤੇ ਵੀ ਹੋਇਆ। ਪਰ ਦੇਰ ਆਏ, ਮੇਰਾ ਖਿਆਲ ਹਾਈ ਕੋਰਟ ਦੇ ਜਿਹੜੀ ਹਸਤਾ ਇੰਟਰਫੇਰੈਂਸ ਤੋਂ ਬਾਅਦ ਹੀ ਇਹਨਾਂ ਨੇ ਡਿਸਾਈਡ ਕੀਤਾ ਕਿ ਇਲੈਕਸ਼ਨ ਜਿਹੜੀ ਹੈ ਉਹ ਕਰਵਾਉਣ ਦੇ ਅਸੀਂ ਕਾਬਲ ਹੈਗੇ ਹਾਂ। ਪਰ ਜਿਸ ਤਰੀਕੇ ਨਾਲ ਮਾਹੌਲ ਸਿਰਜਿਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਇਹਦਾ ਆਵਾਜ਼ਾਂ ਆ ਰਹੀਆਂ ਨੇ ਜਾਂ ਜਿਹੜੇ ਲੋਕ ਸਰਪੰਚੀ ਲੜਨਾ ਚਾਹੁੰਦੇ ਉਹਨਾਂ ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਦੇਖੋ ਇਹ ਮੁੱਢਲਾ ਜਿਹੜੀ ਇਲੈਕਸ਼ਨ ਹੈ, ਇਹਦਾ ਪ੍ਰਭਾਵ ਪੰਜਾਬ ਦੀ ਰਾਜਨੀਤੀ ਦੀ ਬਣਤਰ ਤੇ ਪੈਂਦਾ ਹੈ। ਉਹਦੇ ਨਾਲ ਦੀ ਨਾਲ ਜਿਹੜੇ ਭਵਿੱਖ 'ਚ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹ ਵੀ ਇਹ ਤੋਂ ਬਹੁਤ ਕੁਝ ਸਿੱਖਦੀਆਂ ਨੇ। ਜਿਹੜੀ ਬਦਲਾਅ ਦੇ ਨਾਲ ਨਾਲ ਸਰਕਾਰ, ਬਦਲਾਅ ਦੇ ਨਾਂ ਦੇ ਨਾਲ ਸਰਕਾਰ ਬਣਾਈ ਗਈ, ਉਹਦੇ ਵੱਲੋਂ ਜਿਸ ਤਰੀਕੇ ਨਾਲ ਇਸ ਇਲੈਕਸ਼ਨ ਦੇ ਵਿੱਚ, ਮੈਂ ਦੋ ਦਿਨ ਪਹਿਲਾਂ ਵੀ ਤੁਹਾਨੂੰ ਪ੍ਰੈਸ ਰਾਹੀਂ ਕਹਿ ਚੁੱਕਾ ਕਿ ਜਿਸ ਤਰੀਕੇ ਦੇ ਨਾਲ ਇਸ ਇਲੈਕਸ਼ਨ ਦੇ ਵਿੱਚ ਧੱਜੀਆਂ ਉਡਾਈਆਂ ਜਾ ਰਹੀਆਂ ਕਨਸਟੀਟਿਊਸ਼ਨ ਦੀਆਂ, ਉਹ ਕਦੀ ਹੋਈਆਂ ਨਹੀਂ। ਜੇ ਕਿਸੇ ਨੇ ਕੀਤੀਆਂ ਨੇ ਤੇ ਉਹ ਦੁਬਾਰਾ ਪਾਵਰ 'ਚ ਆਏ ਨਹੀਂ, ਇਹ ਵੀ ਤੁਸੀਂ ਗੱਲ ਨੋਟ ਕਰ ਲਿਓ। ਇਹਨਾਂ ਨੇ ਪੱਚੀ ਤਰੀਕ ਨੂੰ ਅਨਾਉਂਸਮੈਂਟ ਹੁੰਦੀ ਹੈ, ਸਤਾਈ ਨੂੰ ਨਾਮਜ਼ਦਗੀਆਂ ਨੇ। ਨਾਮਜ਼ਦਗੀਆਂ ਵਾਸਤੇ ਤੁਹਾਨੂੰ ਸੈਕਟਰੀ ਨੂੰ, ਬੀਡੀਓ, ਡੀਡੀਪੀਓ ਦਾ ਬਹੁਤ ਵੱਡਾ ਅਹਿਮ ਰੋਲ ਹੈ। ਪਰ ਅੱਜ ਤੁਸੀਂ ਜਾ ਕੇ ਬਲਾਕਾਂ ਦੇ ਵਿੱਚ ਵੇਖ ਲਓ, ਕੋਈ ਸੈਕਟਰੀ ਨਹੀਂ ਮਿਲ ਰਿਹਾ, ਕੋਈ ਬੀਡੀਓ ਨਹੀਂ ਕਿਸੇ ਨੂੰ ਮਿਲ ਰਿਹਾ। ਜਿਹੜੇ ਲੋਕ ਆਜ਼ਾਦ ਕਹਿਣ ਨੂੰ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਹੋਏਗੀ, ਕਿ ਕੋਈ ਕਿਸੇ ਪਾਰਟੀ ਦਾ ਨਿਸ਼ਾਨ ਨਹੀਂ ਹੋਏਗਾ, ਪਰ ਉਹਦੇ ਬਾਵਜੂਦ ਅੱਜ ਜਿਹੜੀ ਬਿਹਾਈਂਡ ਦਾ ਕਰਟਨ ਕਹਿ ਲਓ, ਜਿਹੜੀ ਸਾਰੀ ਇਸ ਚੋਣ ਦੀ ਵਾਗਡੋਰ ਹੈ, ਉਹ ਹਲਕਿਆਂ ਦੇ ਐਮਐਲਏ ਕੋਲ, ਸਾਡੇ ਇੱਥੋਂ ਦੇ ਮੰਤਰੀ ਸਾਹਿਬ ਕੋਲ, ਔਰ ਜਾਂ ਜਿੱਥੇ ਇਹਨਾਂ ਦੇ ਉਮੀਦਵਾਰ ਨਹੀਂ ਜਿੱਤੇ ਉੱਥੇ ਜਿਹੜੇ ਹਲਕਾ ਇੰਚਾਰਜ ਇਹਨਾਂ ਬਣਾਏ ਨੇ ਉਹਨਾਂ ਦੇ ਕੋਲ ਹੈ। ਰਿਜ਼ਰਵੇਸ਼ਨ ਤੋਂ ਲੈ ਕੇ ਜਿਹੜੀਆਂ ਰਿਜ਼ਰਵੇਸ਼ਨ ਦੀਆਂ ਲਿਸਟਾਂ ਨੇ, ਉਹ ਸਾਰੀਆਂ ਐਮਐਲਏ ਸਾਹਿਬ ਨੇ ਸੌਂਪੀਆਂ ਨੇ। ਅਸੀਂ ਤੇ ਇਹ ਮੰਨਦੇ ਹਾਂ ਕਿ ਜਦੋਂ ਇਲੈਕਸ਼ਨ ਦਾ ਚੋਣ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਤੇ ਇਲੈਕਸ਼ਨ ਕਮਿਸ਼ਨ ਦਾ ਰਾਜ ਹੁੰਦਾ ਹੈ। ਮੈਂ ਬੇਨਤੀ ਕਰਨੀ ਚਾਹੁੰਦਾ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਕਿ ਇਹਦਾ ਤੁਸੀਂ ਗੰਭੀਰ ਨੋਟਿਸ ਲਓ ਕਿ ਇਲੈਕਸ਼ਨ ਦਾ ਰਾਜ ਇਲੈਕਸ਼ਨ ਦਾ ਰਾਜ ਹੈ ਕਿ ਜਾਂ ਇਹਨਾਂ ਦੇ ਐਮਐਲਏ ਦਾ ਰਾਜ ਹੈ ਜਾਂ ਉਹਨਾਂ ਦੀ ਅਧੀਨਗੀ ਹੇਠ ਇਲੈਕਸ਼ਨ ਹੋ ਰਹੀ ਹੈ।
ਕਿਹੜੇ ਪਿੰਡ ਰਿਜ਼ਰਵ ਕਰਨੇ ਆ, ਕਿਹੜੇ ਜਨਰਲ ਕਰਨੇ ਆ, ਕਿਹੜੀ ਰੋਟੇਸ਼ਨ ਹੈ, ਉਹਦੀ ਕੋਈ ਧਿਆਨ ਨਹੀਂ ਰੱਖਿਆ ਜਾ ਰਿਹਾ। ਸਿਰਫ ਇਹ ਰੱਖਿਆ ਜਾ ਰਿਹਾ ਜੇ ਕੋਈ ਵਿਰੋਧੀ ਧਿਰ ਦਾ ਜਾਂ ਵਿਰੋਧੀ ਪਾਰਟੀ ਦਾ ਬੰਦਾ ਕੋਈ ਖੜਾ ਹੋ ਰਿਹਾ, ਕਿਉਂਕਿ ਬਹੁਤ ਤੁਸੀਂ ਸੁਣਦੇ ਹੋਵੋਗੇ ਬੜੇ ਪੁਰਾਣੇ ਬੰਦੇ ਨੇ ਜਿਹੜੇ ਸਾਰੀਆਂ ਪਾਰਟੀਆਂ ਦੀ ਕੋਈ ਸਰਕਾਰ ਹੋਵੇ ਜਿੱਤਦੇ ਆਉਂਦੇ ਨੇ, ਉਹ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਉਹ ਜਾਂ ਉਹਨਾਂ ਦੇ ਜਿਹੜੇ ਵੀ ਨੁਮਾਇੰਦੇ ਹੁੰਦੇ ਉਹ ਜਿੱਤਦੇ ਨੇ ਇਲੈਕਸ਼ਨ। ਪਰ ਐਤਕੀ ਇਹਨੂੰ ਬਿਲਕੁਲ ਨਿਸ਼ਾਨਾ ਬਣਾਇਆ ਗਿਆ ਵੀ ਕੋਈ ਵੀ ਉਹ ਬੰਦਾ ਦੁਬਾਰਾ ਇਲੈਕਸ਼ਨ ਨਾ ਜਿੱਤੇ, ਔਰ ਮੁੱਖ ਤੌਰ ਤੇ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ ਕੋਈ ਰੋਟੇਸ਼ਨ ਨਹੀਂ ਬਣਾਈ, ਕੋਈ ਰੋਟੇਸ਼ਨ ਦੇ ਮੁਤਾਬਕ ਕੰਮ ਨਹੀਂ ਕੀਤਾ। ਔਰ ਜਿਹੜਾ ਪ੍ਰਸ਼ਾਸਨ ਹੈ, ਚੋਣ ਪ੍ਰਕਿਰਿਆ ਤੇ ਕੋਈ ਸ਼ੱਕ ਨਹੀਂ ਕਿ ਇਲੈਕਸ਼ਨ ਕਮਿਸ਼ਨ ਦੇ ਬੈਨਰ ਦੇ ਹੇਠ ਜਾਂ ਉਹਨਾਂ ਦੇ ਹੇਠ ਨਿਗਰਾਨੀ ਹੇਠ ਹੋ ਰਹੀ ਹੈ, ਪਰ ਜਿਹੜਾ ਪ੍ਰਸ਼ਾਸਨ ਹੈ ਨੋਡਲ ਤੇ ਉਹੀ ਅਫਸਰ ਨੇ ਜਿਨ੍ਹਾਂ ਨੇ ਵੀਹਾਂ ਦਿਨਾਂ ਬਾਅਦ ਫੇਰ ਅਫਸਰ ਲੱਗਣਾ ਹੈ ਜਾਂ ਜਿਹੜੇ ਪਹਿਲੋਂ ਅਫਸਰ ਲੱਗੇ ਨੇ। ਅੱਜ ਕੱਲ੍ਹ ਪਰਸੋਂ ਤੱਕ ਦੀ ਇਨਫੋਰਮੇਸ਼ਨਾਂ ਹੀ ਆ ਰਹੀਆਂ ਨੇ, ਐਮਐਲਏ ਲਿਸਟਾਂ ਦੇ ਰਹੇ ਨੇ। ਲਿਸਟਾਂ ਦੇਣ ਤੋਂ ਬਾਅਦ ਜੇ ਗਾਂਹ ਹੁਣ ਜਿਹੜੀਆਂ ਪ੍ਰਸ਼ਾਸਨ ਹੈ ਉਹਨਾਂ ਨੇ ਵੋਟਰ ਲਿਸਟ ਦੇਣੀ ਹੈ ਕਿ ਕਿੱਥੇ ਕਿਹਦੀਆਂ ਵੋਟਾਂ ਨੇ, ਵਾਰਡਬੰਦੀ ਦੀ ਲਿਸਟ ਦੇਣੀ ਆ, ਕੋਈ ਵਾਰਡਬੰਦੀ ਦੀ ਲਿਸਟ ਨਹੀਂ ਹੈਗੀ, ਕੋਈ ਵੋਟਰ ਲਿਸਟ ਜਿਹੜੀ ਅਪਲੋਡ ਕਰਨੀ ਹੈ ਵੈਬਸਾਈਟ ਤੇ ਨਹੀਂ ਕਰ ਰਹੇ ਤਾਂ ਕਿ ਪਤਾ ਲੱਗ ਸਕੇ ਕਿ ਕਿੱਦਾਂ ਵੋਟਾਂ ਕਿਹਦੀਆਂ ਕਿਹਦੀਆਂ ਕਿੱਥੇ ਨੇ। ਔਰ ਇੱਕ ਇੱਕ ਘਰ ਦੀਆਂ ਵੋਟਾਂ ਪੰਜ ਪੰਜ ਵਾਰਡਾਂ ਦੇ ਵਿੱਚ ਮਤਲਬ ਲਿਸਟਾਂ 'ਚ ਪਾਤੀਆਂ ਨੇ। ਜੇ ਇੱਕ ਘਰ 'ਚ ਪੰਜ ਜੀ ਰਹਿ ਰਹੇ ਨੇ, ਫਿਜ਼ੀਕਲੀ ਉੱਥੇ ਉਹ ਰਹਿ ਰਹੇ ਨੇ, ਉਹਨਾਂ ਦਾ ਘਰ ਹੈ ਜੀਓਗ੍ਰਾਫਿਕਲੀ, ਪਰ ਉਹਨਾਂ ਦੀ ਵੋਟ ਜਿਹੜੀ ਹੈ ਉਹ ਕਿਤੇ ਹੋਰ ਜਾ ਕੇ ਪੈਣੀ, ਇੱਕ ਦੋ ਜੀਆਂ ਦੀ ਕਿਤੇ ਹੋਰ ਪੈਣੀ, ਇੱਕ ਦੀ ਕਿਤੇ ਹੋਰ ਪੈਣੀ, ਤਾਂ ਕਿ ਉਹ ਆਪਣਾ ਜਿਹੜਾ ਅਧਿਕਾਰ ਆ ਉਹਨੂੰ ਸਹੀ ਤਰੀਕੇ ਦੇ ਨਾਲ ਆਪਣਾ ਸਰਪੰਚ ਜਾਂ ਕੋਈ ਪੰਚ ਆਪਣਾ ਨਾ ਬਣਾ ਸਕੇ। ਪ੍ਰਸ਼ਾਸਨ ਕੋਲ ਜਾਂਦੇ ਆ, ਸੀਟਾਂ ਖਾਲੀ ਨੇ, ਅਫਸਰ ਕਿੱਥੇ ਬੈਠੇ ਨੇ? ਸਾਡੇ ਧਾਰੀਵਾਲ ਸਾਹਿਬ ਨੇ ਇੱਥੇ, ਮੰਤਰੀ ਸਾਹਿਬ ਉਹਨਾਂ ਦੀ ਕੋਠੀ ਬੈਠੇ ਨੇ, ਜਾਂ ਫੋਨ ਤੇ ਮੈਂ ਚੈਲੰਜ ਨਾ ਕਹਿਣਾ, ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਦਾ ਕਿ ਸਾਰੇ ਜਿਹੜੇ ਏਡੀਸੀ ਹੈ, ਬੀਡੀਓ ਨੇ ਤੇ ਡੀਡੀਪੀਓ ਨੇ, ਇਹਨਾਂ ਦੀਆਂ ਫੋਨ ਕਾਲ ਕਢਾ ਲਓ ਪਿਛਲੇ ਚਾਰ ਦਿਨ ਦੀਆਂ। ਜੇ ਇਹਨਾਂ ਦੇ ਬਾਰ-ਬਾਰ ਫੋਨ ਕਾਲ ਦੇ ਉੱਤੇ ਜੋ ਕੁਛ ਆ ਰਿਹਾ, ਜੋ ਕੁਛ ਇਹ ਫੋਨ ਕਰ ਰਹੇ ਨੇ, ਇਹ ਸਿੱਧੇ ਜਿਹੜੀ ਸੱਤਾ ਧਿਰ ਹੈ ਉਹਦੇ ਤੋਂ ਡਾਇਰੈਕਸ਼ਨ ਲੈ ਕੇ ਇਲੈਕਸ਼ਨ ਕਰਾ ਰਹੇ ਨੇ ਕਿ ਕਿਹਨੂੰ ਬਣਾਉਣਾ, ਕਿਹਨੂੰ ਰਿਜ਼ਰਵ ਕਰਨਾ, ਕਿਹਦੀਆਂ ਵੋਟਾਂ ਅਸੀਂ ਅਲੱਗ-ਅਲੱਗ ਕਰਨੀਆਂ ਨੇ। ਸਾਰੀ ਜਿਹੜੀ ਦਿਸ਼ਾ ਨਿਰਦੇਸ਼ ਨੇ ਉਹਨਾਂ ਵੱਲੋਂ ਦਿੱਤੇ ਜਾ ਰਹੇ ਨੇ। ਦੇਖੋ, ਲੋਕਤੰਤਰ ਤੇ ਇਹ ਹੁੰਦਾ ਕਿ ਲੋਕਤੰਤਰ ਤਰੀਕੇ ਨਾਲ ਲੋਕ ਆਪਣੇ ਡਿਵੈਲਪਮੈਂਟ ਵਾਸਤੇ ਆਪਣਾ ਮੈਂਬਰ ਪੰਚਾਇਤ ਚੁਣਨ, ਸਰਪੰਚ ਚੁਣਨ, ਫਿਰ ਉਹ ਇਸ ਇਲਾਕੇ ਦੀ ਡਿਵੈਲਪਮੈਂਟ ਕਰਾ ਸਕੇ। ਪਰ ਇਹ ਅਧਿਕਾਰ ਤੇ ਬਿਲਕੁਲ ਖੋਹਿਆ ਜਾ ਰਿਹਾ।
ਇਹਦਾ ਤੇ ਇਸ ਚੀਜ਼ ਦਾ ਤੇ ਜਿਹੜੇ ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਨੇ, ਉਹਨਾਂ ਤੇ ਮਾੜਾ ਪ੍ਰਭਾਵ ਪੈਣਾ। ਇਹਨਾਂ ਨੂੰ ਬਦਲਾ ਕੇ ਦਿੱਤਾ ਸੀ ਤਾਂ ਕਿ ਇਹ ਸਹੀ ਤਰੀਕੇ ਦੀਆਂ ਇਲੈਕਸ਼ਨਾਂ ਕਰਾ ਸਕਣ। ਫਿਰ ਪਿੰਡਾਂ ਦੇ ਵਿੱਚ ਰਿਜ਼ਰਵੇਸ਼ਨ ਦੇ ਨਾਂ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਜਿਹੜੇ ਸਾਡੇ ਕੋਲ ਆ ਰਹੇ ਨੇ ਕਿ ਪੈਸੇ ਦਾ ਲੈਣ ਦੇਣ ਹੋ ਰਿਹਾ, ਪੈਸੇ ਲੈ ਕੇ ਰਿਜ਼ਰਵ ਕਰਾ ਲਓ, ਪੈਸੇ ਲੈ ਕੇ ਓਪਨ ਕਰਾ ਲਓ। ਇਹ ਕੋਈ ਤਰੀਕੇ ਨਹੀਂ ਗੇ ਲੋਕਤੰਤਰ ਦੇ। ਮੇਰੀ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਹੈ ਕਿ ਜਿਹੜੇ ਵੀ ਨੋਡਲ ਅਫਸਰ ਤੁਹਾਡੇ ਅਧੀਨ ਕੰਮ ਕਰ ਰਹੇ ਨੇ, ਉਹਨਾਂ ਨੂੰ ਉਹਨਾਂ ਦੇ ਫੋਨ ਦਾ ਤਹਿਕੀਕਾਤ ਕੀਤਾ ਜਾਵੇ, ਉਹਨਾਂ ਦੀ ਉਹਨਾਂ ਦੀ ਇਨਕੁਆਇਰੀ ਕੀਤੀ ਜਾਵੇ ਕਿ ਪਿਛਲੇ ਤਿੰਨਾਂ ਚੌਹਾਂ ਦਿਨਾਂ ਦੇ ਵਿੱਚ ਉਹਨਾਂ ਦੇ ਕਿਹੜੇ-ਕਿਹੜੇ ਪੋਲੀਟੀਕਲ ਬੰਦੇ ਨਾਲ ਗੱਲ ਹੋਈ ਹੈ, ਕਿਹੜਾ ਬੰਦਾ ਉਹਨਾਂ ਨੂੰ ਡਾਇਰੈਕਸ਼ਨ, ਬਾਰ-ਬਾਰ ਉਹਨਾਂ ਨੂੰ ਫੋਨ ਆ ਰਹੇ। ਕਿਉਂਕਿ ਜੇ ਜੇ ਇੱਕ ਜਦੋਂ ਇਲੈਕਸ਼ਨ ਸ਼ੁਰੂ ਹੋ ਗਈ ਹੈ, ਇਲੈਕਸ਼ਨ ਕਮਿਸ਼ਨ ਇਸ ਵੇਲੇ ਵਰਕ ਕਰ ਰਿਹਾ, ਉਦੋਂ ਤੇ ਕਿਸੇ ਪੋਲੀਟੀਕਲ ਬੰਦੇ ਕੋਲ ਜਾਣ ਦੀ ਲੋੜ ਨਹੀਂ। ਸਾਨੂੰ ਤਾਂ ਕਿਸੇ ਦਾ ਫੋਨ ਨਹੀਂ ਆਇਆ, ਨਾ ਬੀਡੀਓ ਦਾ, ਨਾ ਡੀਡੀਪੀਓ ਦਾ। ਸਾਡੇ ਬੰਦੇ ਜਾਂਦੇ ਆ, ਸੀਟਾਂ ਤੇ ਨਹੀਂ ਹੈਗੇ, ਉੱਥੇ ਜਾਂਦੇ ਕਹਿੰਦੇ ਪਿੰਡਾਂ 'ਚ ਗਏ ਨੇ। ਤੇ ਜਿੰਨੇ ਬੰਦੇ ਨੇ, ਤੁਸੀਂ ਅੱਜ ਤੁਹਾਡੇ ਮੀਡੀਆ ਰਾਹੀਂ ਮੈਂ ਕਹੂੰਗਾ ਜਾ ਕੇ ਚੈੱਕ ਕਰ ਲਓ, ਜਾਂ ਤੇ ਇਹ ਉਹਨਾਂ ਦੇ ਘਰਾਂ 'ਚ ਬੈਠੇ ਨੇ ਜਾਂ ਉਹਨਾਂ ਦੁਆਰਾ ਕੋਈ ਜਗ੍ਹਾ ਜਿਹੜੀ ਨਿਸ਼ਚਿਤ ਕੀਤੀ ਗਈ ਆ, ਉੱਥੇ ਬਹਿ ਕੇ ਡਾਇਰੈਕਸ਼ਨ ਲੈ ਰਹੇ ਨੇ। ਕਿਵੇਂ ਲੋਕਤੰਤਰ ਬਚੂਗਾ ਇਹਦੇ 'ਚ? ਇੱਕ ਇਹ ਜਿਹੜੀ ਇਲੈਕਸ਼ਨ ਹੁੰਦੀ ਹੈ, ਪਾਰਟੀ ਬਾਈ ਤੋਂ ਉੱਤੇ ਉੱਠ ਕੇ ਲੋਕ ਲੜਦੇ ਨੇ, ਕਿਉਂਕਿ ਇਹ ਇੱਕ ਵਿਅਕਤੀਗਤ ਇਲੈਕਸ਼ਨ ਹੈ। ਮੈਂ ਮੇਰਾ ਮੰਨਣਾ ਹੈ, ਠੀਕ ਹੈ ਪਾਰਟੀਆਂ ਦਾ ਰੂਲ ਹੁੰਦਾ ਹੈ, ਪਾਰਟੀਆਂ ਨਾਲ ਬੱਝੇ ਲੋਕ ਨੇ, ਪਰ ਇਹ ਇੱਕ ਵਿਅਕਤੀਗਤ ਇਲੈਕਸ਼ਨ ਹੁੰਦੀ ਹਰ ਬੰਦੇ ਦੀ। ਇਹ ਤੇ ਹਰ ਬੰਦੇ ਦਾ ਅਧਿਕਾਰ ਜਿਹੜਾ ਵਾ ਇਹਨਾਂ ਵੱਲੋਂ ਖੋਇਆ ਜਾ ਰਿਹਾ। ਮੈਂ ਤੁਹਾਡੇ ਰਾਹੀਂ ਅੱਜ ਉਚੇਚੀ ਮੰਗ ਕਰਦਾ ਕਿ ਇਹਦੀ ਇਨਕੁਆਇਰੀ ਜਿਹੜਾ ਜਿੰਨੇ ਵੀ ਅਫਸਰ ਲੱਗੇ ਨੇ, ਸਰਕਾਰ ਕਰਾਵੇ ਕਿ ਕਿਹਦੇ ਦਿਸ਼ਾ ਨਿਰਦੇਸ਼ ਦੇ ਹੇਠ ਹੋ ਰਹੀ ਹੈ। ਸਾਡੇ ਆ ਖੈਰਾਬਾਦ ਪਿੰਡ ਹੈ, ਉਹਦੀਆਂ ਲਿਸਟਾਂ ਹੀ ਨਹੀਂ ਪਤਾ ਲੱਗ ਰਿਹਾ ਕਿਹੜੀ ਵਾਰਡ ਜਨਰਲ ਹੈ, ਕਿਹੜੀ ਨਹੀਂ ਗੀ। ਉਹਨਾਂ ਦੀਆਂ ਵੋਟਾਂ ਜਿਹੜੀਆਂ ਨੇ ਕੱਟ ਕੇ ਕੋਈ ਕਿਤੇ ਪਾਤੀਆਂ ਨੇ, ਕੋਈ ਕਿਤੇ ਪਾਤੀਆਂ ਨੇ। ਇਸੇ ਤਰ੍ਹਾਂ ਚੀਚਾ ਪਿੰਡ ਹੈ, ਚੀਚਾ ਨੌ ਸਿੰਘ ਹੈ, ਦੋ ਬੰਦੇ ਨੇ ਰਹਿੰਦੇ ਖਰੇ ਰਿਜ਼ਰਵ ਦੇ, ਉਹ ਰਿਜ਼ਰਵ ਕਰਤਾ ਹੈ। ਚਾਰ ਬੰਦੇ ਜਿਹੜੇ ਨੇ ਤੇ ਤਿੰਨ ਜਿਹੜੇ ਮੈਂਬਰ ਨੇ, ਉਹ ਵੀ ਰਿਜ਼ਰਵ ਕਰਤੇ, ਜਦ ਕਿ ਉੱਥੇ ਉਹਨਾਂ ਦੇ ਉੱਥੇ ਦੇ ਉਸ ਕੈਟਾਗਰੀ ਦੀ ਵੋਟ ਹੀ ਇੰਨੀ ਗੀ। ਉਹ ਰੋਟੇਸ਼ਨ ਵਾਈਜ਼ ਵੀ ਨਹੀਂ ਗਾ ਵੀ ਰੋਟੇਸ਼ਨ ਵਾਈਜ਼ ਆ ਰਹੀ ਹੈ। ਜਦ ਰੋਟੇਸ਼ਨ ਹੋਵੇ ਤਾਂ ਵੀ ਕੋਈ ਬੰਦਾ ਮੰਨ ਲੇ, ਰੋਟੇਸ਼ਨ ਵੀ ਨਹੀਂ ਗੀ। ਸੋ ਇਸ ਕਰਕੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਪੂਰਨ ਤੌਰ ਤੇ ਇਹਨੂੰ ਨਿਰਪੱਖ ਚੋਣਾਂ ਕਰਾਉਣ ਵਾਸਤੇ ਹਰ ਹੀਲੇ ਦੇ ਨਾਲ ਲੋਕਾਂ ਦੇ ਲੜਾਈ ਜਿਹੜੀ ਆ ਉਹ ਸੜਕਾਂ ਤੇ ਵੀ ਲੜੇਗੀ ਔਰ ਉਸ ਇਲੈਕਸ਼ਨ ਨੂੰ ਸੰਪੂਰਨ ਸ਼ਾਂਤਮਈ ਤਰੀਕੇ ਨਾਲ ਸੰਪੂਰਨ ਕਰਾਉਣ ਵਾਸਤੇ ਸਾਥ ਵੀ ਦੇਵੇਗੀ। ਔਰ ਅਸੀਂ ਸੰਵਿਧਾਨ ਦੇ ਮੁਤਾਬਕ ਇਲੈਕਸ਼ਨ ਹੋਵੇ, ਇਹਦੇ ਵਾਸਤੇ ਪੂਰਨ ਤੌਰ ਤੇ ਸਾਡਾ ਇੱਕ ਇੱਕ ਜਿਹੜਾ ਹਲਕੇ ਦੇ ਸਾਬਕਾ ਐਮਐਲਏ ਹੋਣ, ਚਾਹੇ ਮੌਜੂਦਾ ਐਮਐਲਏ ਨੇ, ਚਾਹੇ ਸਾਡੇ ਹੋਰ ਵਰਕਰ ਨੇ, ਉਹ ਪੂਰਨ ਤੌਰ ਤੇ ਲੋਕਾਂ ਦਾ ਸਹਿਯੋਗ ਕਰਨਗੇ।
ਸੋ ਇਹ ਜਿਹੜੀ ਇਲੈਕਸ਼ਨ ਹੈ, ਇਹ ਤੇ ਮੇਰਾ ਮੰਨਣਾ ਹੈ ਕਿ ਇਹਨਾਂ ਨੇ ਇੱਕ ਇਲੈਕਸ਼ਨ ਨੂੰ ਖੋਹਣ ਦਾ ਇੱਕ ਤਰੀਕਾ ਬਣਾਇਆ। ਇਹਦੇ ਨਾਲ ਕੋਈ ਸਰਕਾਰ ਦੀ ਕੋਈ ਬਹੁਤ ਵੱਡੀ ਉਪਲਬਧੀ ਨਹੀਂ, ਮਤਲਬ ਤੁਸੀਂ ਸਮਝੋਗੇ ਕਿ ਆਊਗੀ, ਪਰ ਇਹਦੇ ਨਾਲ ਇੱਕ ਅਨਿਸ਼ਚਿਤਤਾ ਦਾ ਮਾਹੌਲ, ਇੱਕ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਆ ਉਹ ਸਿਰਜਿਆ ਜਿਹੜਾ ਜਾ ਰਿਹਾ, ਉਹਦਾ ਵੱਡਾ ਨੁਕਸਾਨ ਸਾਨੂੰ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਹੋਵੇ। ਲਾਅ ਐਂਡ ਆਰਡਰ ਦੇ ਉੱਤੇ ਸਰਕਾਰ ਬਿਲਕੁਲ ਬੁਰੀ ਤਰ੍ਹਾਂ ਫੇਲ ਹੋਈ। ਲਾਅ ਐਂਡ ਆਰਡਰ ਦੀ ਸਥਿਤੀ ਅੱਜ ਵੀ ਲੋਕਾਂ ਦੇ ਮਨ 'ਚ ਦਹਿਸ਼ਤ ਹੈ। ਨਸ਼ਾ ਤਕਰੀਬਨ ਅੱਗੇ ਨੂੰ ਤੁਸੀਂ ਪਿੰਡਾਂ 'ਚ ਪਤਾ ਕਰ ਲਓ, ਪੰਜ ਪੰਜ ਦਸ ਦਸ ਗੁਣਾ ਵੱਧ ਗਿਆ, ਉਹਦੇ ਵੱਲ ਕੋਈ ਧਿਆਨ ਨਹੀਂ। ਇਹ ਪਤਾ ਆ ਵੀ ਕਿਹੜੇ ਵਾਰਡ ਦੀਆਂ ਵੋਟਾਂ ਸੱਜੇ ਖੱਬੇ ਕੀਤੀਆਂ ਉਹ ਵਾਰਡ ਕੋਈ ਬੰਦਾ ਸਾਡਾ ਜਿੱਤ ਸਕਦਾ, ਜਾਂ ਕਿਹੜਾ ਸਰਪੰਚ ਸੱਜੇ ਖੱਬੇ ਕੀਤਾ ਜਿੱਤ ਸਕਦਾ। ਜੇ ਕਿਤੇ ਇੰਨੀ ਮਿਹਨਤ ਨਸ਼ਾ ਮੁਕਾਉਣ ਲਈ ਤੁਸੀਂ ਲਾ ਦਿਓ ਤੇ ਸ਼ਾਇਦ ਨਸ਼ਾ ਵੀ ਮੁੱਕਣ ਵਾਲੇ ਬੰਨੇ ਨੂੰ ਤੁਰ ਪਏ। ਉਧਰ ਕੋਈ ਧਿਆਨ ਨਹੀਂ ਆਪਣਾ ਹੈਗਾ, ਉਧਰ ਕਦੀ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ। ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਫੋਨ ਕਾਲਸ ਆ ਰਹੇ ਨੇ, ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ। ਕਦੀ ਕਿਸੇ ਦਾ ਪਤਾ ਲਿਆ ਕਿਸੇ ਨੇ? ਨਹੀਂ। ਇਲੈਕਸ਼ਨ ਲੁੱਟਣੀ ਹੈ, ਇਲੈਕਸ਼ਨ ਨੂੰ ਹਰ ਹੀਲੇ ਜਿੱਤਣਾ ਹੈ ਤੇ ਉਹਦਾ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਆਪਣੀ ਤਾਕਤ ਦਾ ਇਸਤੇਮਾਲ ਕੀਤਾ ਜਾ ਰਿਹਾ। ਮੇਰੀ ਇਲੈਕਸ਼ਨ ਕਮਿਸ਼ਨ ਤੋਂ ਮੰਗ ਹੈ ਕਿ ਇਹਦੇ 'ਚ ਇੰਟਰਫੇਰੈਂਸ ਕਰਕੇ ਜਿੰਨੇ ਅਫਸਰ ਲੱਗੇ ਨੇ, ਚਾਹੇ ਪੰਜਾਬ 'ਚ ਨੇ, ਮੈਂ ਅੰਮ੍ਰਿਤਸਰ ਜ਼ਿਲ੍ਹੇ ਦੀ ਵੀ ਗੱਲ ਕਰਦਾ, ਖਾਸ ਕਰ ਪਾਰਲੀਮੈਂਟ ਹਲਕੇ ਦੀ, ਕਿ ਉੱਥੇ ਸਾਰੇ ਅਫਸਰਾਂ ਦਾ ਜਾਇਜ਼ਾ ਲਓ ਕਿ ਕਿਹਦੇ ਦਿਸ਼ਾ ਨਿਰਦੇਸ਼ ਦੇ ਹੇਠ ਚੱਲ ਰਹੇ, ਕੀ ਤੁਹਾਡੇ ਇਲੈਕਸ਼ਨ ਕਮਿਸ਼ਨ ਦੇ ਦਿਸ਼ਾ ਨਿਰਦੇਸ਼ ਦੇ ਹੇਠ ਚੱਲ ਰਹੇ ਨੇ ਕਿ ਜਾਂ ਮੰਤਰੀ ਐਮਐਲਏ ਦੇ ਦਿਸ਼ਾ ਨਿਰਦੇਸ਼ ਹੇਠ ਚੱਲ ਰਹੇ ਨੇ। ਤਹਿਕੀਕਾਤ ਕਰਾ ਲਓ ਕਿ ਟੈਲੀਫੋਨ ਬਾਰ-ਬਾਰ ਕਿਹਦੇ ਆ ਰਹੇ ਤੇ ਕਿਹਨੂੰ ਕਰ ਰਹੇ ਨੇ, ਕਿਹਦੇ ਵੱਲੋਂ ਲਿਸਟਾਂ ਜਾ ਰਹੀਆਂ ਨੇ। ਇਹਦੇ ਇਹ ਤੇ ਚਿੱਟੇ ਦਿਨ ਹੈ, ਇਹ ਕੋਈ ਚੀਜ਼ ਲੁਕੀ ਛਿਪੀ ਨਹੀਂ ਕਿ ਵੀ ਮੈਂ ਕੋਈ ਇਹ ਗੱਲ ਦੱਸ ਰਿਹਾ ਕਿ ਜਿਹੜੀ ਲੁਕੀ ਛਿਪੀ ਹੋਵੇ, ਇਹ ਤਾਂ ਸਾਹਮਣੇ ਆ ਤੁਹਾਡੇ ਇਸ ਚੀਜ਼ ਨੂੰ।
ਇਹਨਾਂ ਨੂੰ ਡਰ ਲੱਗ ਰਿਹਾ ਔਜਲਾ ਸਾਹਿਬ, ਤੁਹਾਨੂੰ ਕੀ ਲੱਗ ਰਿਹਾ ਵੀ ਕਿ ਕਿਉਂ ਕਰ ਰਹੇ ਇਸ ਤਰ੍ਹਾਂ?
ਹਾਰਦੇ ਨੇ ਇਲੈਕਸ਼ਨ, ਹਾਰਨਗੇ, ਇਹਨਾਂ ਕੋਲ ਨਿਰਪੱਖ ਚੋਣ ਕਰਾ ਲਓ। ਤੁਹਾਡੇ ਸਾਹਮਣੇ ਹੁਣੇ ਜੇ ਲੋਕ ਸਭਾ ਦੀ ਇਲੈਕਸ਼ਨ ਹੋਈ, ਉਹ 'ਚ ਵੀ ਇਹਨਾਂ ਨੂੰ ਪਤਾ ਲੱਗ ਹੀ ਗਿਆ।
ਨਿਰਪੱਖ ਚੋਣ ਤੇ ਇਲੈਕਸ਼ਨ ਕਮਿਸ਼ਨ ਨੇ ਕਰਾਣੀ, ਉਹ ਹੀ ਕਰਾ ਰਹੇ, ਇਲੈਕਸ਼ਨ ਕਮਿਸ਼ਨ ਹੀ ਕਰਾ ਰਹੇ।
ਇੱਕ
ਲੈ ਇਹ ਇੰਟਰਫੇਰੈਂਸ ਕਿਉਂ ਕਰ ਰਹੇ? ਮੈਂ ਤੇ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰ ਰਿਹਾ ਕਿ ਇਲੈਕਸ਼ਨ ਕਮਿਸ਼ਨ ਇਨਕੁਆਇਰੀ ਕਰੇ ਇਸ ਚੀਜ਼ ਦੀ।
ਔਜਲਾ ਸਾਹਿਬ, ਇੱਕ ਕੱਲ
ਤੇ ਅੱਜ ਅੱਜ ਸੀਟਾਂ ਦੇ ਉੱਤੇ ਹੈ ਹੀ ਨਹੀਂ, ਅ- ਅਫਸਰ ਹੀ ਹੈ ਨਹੀਂ ਗੇ। ਤੁਸੀਂ ਦੇਖੋ ਦਿਨ ਕਿਹੜੇ ਮਿਲੇ ਨੇ, ਪੱਚੀ ਨੂੰ ਅਨਾਉਂਸ ਹੋਈ ਹੈ, ਛੱਬੀ ਨੂੰ ਇੱਕ ਦਿਨ ਮਿਲਿਆ, ਸਤਾਈ ਨੂੰ ਨੋਮੀਨੇਸ਼ਨ ਸ਼ੁਰੂ ਹੋ ਗਈ, ਅਠਾਈ ਉਨੱਤੀ ਸ਼ਨੀ ਐਤਵਾਰ ਆ ਗਿਆ, ਤੀਹ ਇਕੱਤੀ ਤੇ ਇੱਕ ਤਰੀਕ ਨੂੰ ਅਹ, ਆਪਣੇ ਹੈਗੇ ਨੇ ਦੋ ਵਰਕਿੰਗ ਡੇ ਆ, ਦੋ ਫਿਰ ਛੁੱਟੀਆਂ ਨੇ। ਅੱਛਾ, ਛੁੱਟੀਆਂ ਦੇ ਵਿੱਚ ਚਲੋ ਨੋਮੀਨੇਸ਼ਨ ਨਾ ਹੋਵੇ, ਕੁਛ ਹੋਵੇ, ਪਰ ਘੱਟੋ ਘੱਟ ਇਹਨਾਂ ਜਿੰਨਾ ਲੋਕਾਂ ਨੂੰ ਕੋਈ ਐਨਓਸੀ ਚਾਹੀਦੀ ਹੈ, ਕੋਈ ਨੋ ਡਿਊ ਸਰਟੀਫਿਕੇਟ ਚਾਹੀਦੇ ਆ, ਨੋ ਡਿਊ ਸਰਟੀਫਿਕੇਟ ਨਹੀਂ ਦਿੱਤੇ ਜਾ ਰਹੇ। ਨੋ ਡਿਊ ਸਰਟੀਫਿਕੇਟ ਜਿਹੜਾ ਮੌਜੂਦਾ ਸਰਪੰਚ, ਉਹਨੂੰ ਕਿਹਾ ਜਾ ਰਿਹਾ ਵੀ ਜੇ ਨੋ ਡਿਊ ਸਰਟੀਫਿਕੇਟ ਚਾਹੀਦਾ ਤੇ ਐਮਐਲਏ ਨਾਲ ਗੱਲ ਕਰ।
ਫਲਾਣੇ ਹਲਕਾ ਇੰਚਾਰਜ ਨਾਲ ਗੱਲ ਕਰ। ਇਹੋ ਚੀਜ਼ ਤਾਂ ਕਹਿ ਰਹੇ।
ਪਰ ਇਲੈਕਸ਼ਨ ਕਮਿਸ਼ਨ ਕਹਿੰਦਾ ਕਿ ਐਫੀਡੇਵਿਟ ਤੁਸੀਂ ਦੇ ਸਕਦੇ ਹੋ ਇੱਕ।
ਨਹੀਂ, ਨੋ ਡਿਊ ਸਰਟੀਫਿਕੇਟ ਤੇ ਦੇਣਾ ਪੈਣਾ ਨਾ, ਉਹਦੀ ਜਗ੍ਹਾ ਐਫੀਡੇਵਿਟ ਨਹੀਂ।
ਇੱਕ ਔਜਲਾ ਸਾਹਿਬ, ਜੇ ਇਹਦੇ 'ਚ ਕੋਈ ਸੱਚਾਈ ਹੈ, ਕਿਹਾ ਜਾ ਰਿਹਾ ਕਿ ਜਿਹੜੇ ਲੋਕਾਂ ਨੇ ਹੁਣੇ ਹੀ ਤਾਜ਼ਾ ਇਲੈਕਸ਼ਨ ਹੋਏ ਤੁਹਾਡੇ ਵਾਲੇ ਐਮਪੀ ਵਾਲੇ, ਉਹਦੇ 'ਚ ਜਿਨ੍ਹਾਂ ਨੇ ਵੋਟ ਕੀਤੀ, ਉਹਨਾਂ ਦੇ ਇਸ ਇਲੈਕਸ਼ਨ 'ਚ ਵੋਟਾਂ ਕੱਟ ਦਿੱਤੀਆਂ ਗਈਆਂ।
ਬਿਲਕੁਲ ਵੋਟਾਂ ਕੱਟ ਵੀ ਦਿੱਤੀਆਂ ਗਈਆਂ ਨੇ। ਇਹਦੀ ਐਕਸਰਸਾਈਜ਼ ਮੇਰਾ ਮੰਨਣਾ ਹੈ ਕਿ ਅਫਸਰਸ਼ਾਹੀ ਦੇ ਨਾਲ ਇਲੈਕਸ਼ਨ ਅਨਾਉਂਸ ਹੋਣ ਤੋਂ ਪਹਿਲਾਂ ਇਹਨਾਂ ਨੇ ਦੋ ਮਹੀਨੇ ਹੋਈ ਕੀਤੀ ਹੈ, ਜਿਹੜੀ ਕਿ ਇਹਨਾਂ ਨੇ ਪਤਾ ਨਹੀਂ ਲੱਗਣ ਦਿੱਤਾ ਅਫਸਰਸ਼ਾਹੀ ਦੇ ਨਾਲ ਰਲ ਕੇ, ਔਰ ਉਹਦੇ ਤੇ ਪੂਰਨ ਤੌਰ ਤੇ ਇਹਨਾਂ ਨੇ ਵਰਕਆਊਟ ਕਰਕੇ ਵੋਟਾਂ ਵੀ ਕੱਟ ਦਿੱਤੀਆਂ ਨੇ। ਜਿਹਨੇ ਜਿਹਨੇ ਮਤਲਬ ਲੋਕ ਸਭਾ 'ਚ ਪਾਈ, ਉਹਦੀ ਹੁਣ ਵੋਟ ਹੀ ਨਹੀਂ ਪੈਣੀ। ਜੇ ਚਾ ਪੰਜ ਜੀ ਦਸ ਜੀ ਇੱਕ ਘਰ 'ਚ ਰਹਿ ਰਹੇ, ਇੱਕ ਗਲੀ 'ਚ ਰਹਿ ਰਹੇ ਆ, ਉਹਦੀਆਂ ਤਿੰਨਾਂ ਵਾਰਡਾਂ 'ਚ ਵੋਟਾਂ ਕਰਤੀਆਂ ਨੇ। ਡਿਵੈਲਪਮੈਂਟ ਤਾਂ ਉਹਨੇ ਗਲੀ ਦੀ ਡਿਵੈਲਪਮੈਂਟ ਵਾਸਤੇ ਬੰਦਾ ਨੋਮੀਨੇਟ ਕਰਨਾ ਕਿ ਆਹ ਮੇਰਾ ਮੈਂਬਰ ਹੈ ਤੇ ਆਹ ਮੇਰਾ ਪੰਚਾਇਤ ਹੈ, ਸਰਪੰਚ ਹੈ, ਉਹ ਹੈ ਹੀ ਨਹੀਂ।
ਔਜਲਾ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਹਸਪਤਾਲ ਦਾਖਲ ਨੇ, ਕਈ ਕਿਆਸਰਾਈਆਂ ਲਾਈਆਂ ਜਾ ਰਹੀਆਂ। ਸਰਕਾਰ ਹਾਲਾਂਕਿ ਡਾਕਟਰਾਂ ਨੇ ਛੋਟਾ ਜਿਹਾ ਬੁਲੇਟਿਨ ਜਾਰੀ ਕੀਤਾ ਵੀ ਉਹਨਾਂ ਦੇ ਕੁਝ ਹੋਰ ਟੈਸਟ ਹੋਣੇ ਬਾਕੀ।
ਦੇਖੋ, ਮੈਂ ਪਹਿਲੀ ਗੱਲ ਤੇ ਸ਼ੁਭ ਕਾਮਨਾ ਦਿੰਦਾ ਕਿ ਉਹ ਛੇਤੀ ਸਿਹਤਯਾਬ ਹੋਣ, ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਔਰ ਮੇਰੀ ਸ਼ੁਭ ਕਾਮਨਾਵਾਂ ਨੇ ਕਿ ਜੋ ਵੀ ਦੁੱਖ ਤਕਲੀਫ ਉਹਨਾਂ ਨੂੰ ਹੈਗੀ ਹੈ, ਪਰਮਾਤਮਾ ਉਹਨਾਂ ਨੂੰ ਉਹਦੇ ਚੋਂ ਬਾਹਰ ਕੱਢੇ। ਪਰ ਇਹ ਜਿਹੜੀਆਂ ਕਿਆਸ ਰਾਈਆਂ ਨੇ, ਇਹ ਇਕੱਲੇ ਇੱਕ ਦੀਆਂ ਨਹੀਂ ਗੀਆਂ ਜਾਂ ਕਿਸੇ ਦੀਆਂ ਨਹੀਂ ਗੀਆਂ। ਉਹ ਅਸੀਂ ਉਹਦੇ ਤੇ ਮੇਰਾ ਖਿਆਲ ਹੈ ਕਿ ਅਸੀਂ ਚਰਚਾ ਜਿਹੜੀ ਹੈ ਉਹਨਾਂ ਦੇ ਠੀਕ ਹੋਣ ਤੋਂ ਬਾਅਦ ਚੰਗੀ ਤਰ੍ਹਾਂ ਜ਼ਰੂਰ ਕਰਾਂਗੇ। ਪਰ ਉਹਨਾਂ ਨੂੰ ਵੀ ਜੇ ਕੋਈ ਇਹੋ ਜਿਹਾ ਮਸਲਾ ਹੈ ਤੇ ਜ਼ਿੰਮੇਵਾਰੀ ਦੇ ਨਾਲ, ਕਿਉਂਕਿ ਵੱਡਾ ਸਟੇਟ ਹੈ, ਸਟੇਟ ਦੇ ਬਹੁਤ ਮਸਲਾ ਨੇ, ਬੜੀਆਂ ਮੁਸੀਬਤ ਦੇ ਵਿੱਚੋਂ ਲੰਘ ਰਹੇ ਆ, ਲਾਅ ਐਂਡ ਆਰਡਰ ਦੀ ਬੜੀ ਮਾੜੀ ਪੋਜੀਸ਼ਨ ਹੈ। ਸੋ ਉਹ ਹੁਣ ਜਿਹੜੀ ਤੱਕੀ ਜਾਂ ਜਿਹੜੀ ਉਹਨਾਂ ਨੂੰ ਪਰਹੇਜ਼ ਕਰਨਗੇ, ਮੇਰਾ ਮੰਨਣਾ ਹੈ ਕਿ ਉਹ ਉਹ ਵੀ ਮੰਨਣ, ਔਰ ਮੈਂ ਸਮਝਦਾ ਕਿ ਉਹ ਜੇ ਠੀਕ ਹੋ ਕੇ ਆਉਣਗੇ ਤੇ ਇਹਦੇ ਤੇ ਆਪਾਂ ਬੜੀ ਵਧੀਆ ਚਰਚਾ ਉਦੋਂ ਅਸੀਂ ਕਰ ਸਕਾਂਗੇ।
ਪਰ ਕਿਤੇ ਤਣਾਅ 'ਚ ਵੀ ਲੱਗ ਰਿਹਾ ਤੁਹਾਨੂੰ ਲੱਗਦਾ ਕਿ ਜਦੋਂ ਦੇ ਕੇਜਰੀਵਾਲ ਸਾਹਿਬ ਬਾਹਰ ਆਏ, ਉਦੋਂ ਦੇ ਮੁੱਖ ਮੰਤਰੀ ਭਗਵੰਤ ਮਾਨ ਨਾ ਥੋੜੇ ਮਾਯੂਸ ਜਿਹੇ ਲੱਗ ਰਹੇ।
ਕਿਉਂਕਿ ਦੇਖੋ, ਇਲੈਕਸ਼ਨਾਂ ਦਾ ਨਾ ਹੋਣਾ, ਚਾਹੇ ਕਾਰਪੋਰੇਸ਼ਨ ਹੈ ਚਾਹੇ ਚੋਣਾਂ ਪੰਜਾਬ ਪੰਚਾਇਤ ਦੀਆਂ ਨੇ, ਲਾਅ ਐਂਡ ਆਰਡਰ ਦੀ ਸਥਿਤੀ ਬੜੀ ਮਾੜੀ ਹੈ, ਭ੍ਰਿਸ਼ਟਾਚਾਰ ਬਹੁਤ ਬੁਰੀ ਤਰ੍ਹਾਂ ਆ, ਡਿਵੈਲਪਮੈਂਟ ਵਾਸਤੇ ਫੰਡਸ ਨਹੀਂ ਹੈਗੇ, ਕਰਜ਼ਾ ਚੁੱਕ ਕੇ ਸਰਕਾਰ ਚੱਲ ਰਹੀ ਆ। ਉਹ ਸਾਰੀਆਂ ਚੀਜ਼ਾਂ ਦਾ ਜੋ ਪਿਛਲੇ ਸਮੇਂ ਦੇ ਵਿੱਚ ਆ, ਇਹ ਮੁੱਖ ਮੰਤਰੀ ਸਾਹਿਬ ਤੇ ਕੁਐਸਚਨ ਮਾਰਕ ਤੇ ਜ਼ਰੂਰ ਉੱਠਿਆ ਇਸ ਗੱਲ ਦਾ ਕਿ ਤੁਹਾਡੀ ਜਿਹੜੀ ਕਾਰਜਸ਼ੈਲੀ ਉਹ ਠੀਕ ਨਹੀਂ ਗੀ। ਔਰ ਜਦੋਂ ਦੇ ਕੇਜਰੀਵਾਲ ਸਾਹਿਬ ਆਏ ਆ, ਇਹ ਸਾਨੂੰ ਵੀ ਇਸ ਚੀਜ਼ ਦੀਆਂ ਮਤਲਬ ਪੁਖਤਾ ਸਬੂਤ ਹੀ ਨੇ ਕਿ ਇੱਕ ਵੱਡਾ ਧਿਰ ਜਿਹੜੀ ਹੈ ਉਹ ਇਹਨਾਂ ਨੂੰ ਉਤਾਰਨ ਵਾਸਤੇ ਇਕੱਠੀ ਹੋਈ ਹੈ, ਤੇ ਉਹਦਾ ਤਣਾਅ ਵੀ ਕੁਦਰਤੀ ਗੱਲ ਹੋ ਜਾਂਦਾ। ਜਿਵੇਂ ਜਦੋਂ ਕੇਜਰੀਵਾਲ ਸਾਹਿਬ ਆਏ, ਇਹਨਾਂ ਨੂੰ ਬੁਲਾਇਆ ਹੀ ਨਹੀਂ ਗਿਆ, ਅਸਰ ਤੇ ਹੁੰਦਾ ਇਹਨਾਂ ਚੀਜ਼ਾਂ ਦਾ ਬੰਦੇ ਦੇ ਉੱਤੇ। ਪਰ ਇਹ ਇੱਕ ਮੌਕਾ ਮਿਲਦਾ, ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ, ਇਹ ਤੁਹਾਨੂੰ ਜਦੋਂ ਮੌਕਾ ਮਿਲਦਾ ਤੁਹਾਨੂੰ ਤਾਂ ਉਦੋਂ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਆਪਣੀਆਂ ਸਹੀ ਦਿਸ਼ਾ ਦੇ ਵਿੱਚ ਜੇ ਕੰਮ ਕੀਤੇ ਹੋਣ ਤਾਂ ਮੇਰਾ ਖਿਆਲ ਇਹ ਤਣਾਅ ਨਹੀਂ ਆਉਂਦੇ ਦੁਬਾਰਾ।
ਹੁਣ ਪੰਚਾਇਤੀ ਚੋਣਾਂ 'ਚ ਤੁਸੀਂ ਕੀ ਕਰਨ ਜਾ ਰਹੇ ਹੋ? ਤੁਸੀਂ ਡਿਮਾਂਡ ਤੇ ਕਰਤੀ ਇਲੈਕਸ਼ਨ ਕਮਿਸ਼ਨ ਫੇਅਰ ਕਰਾਵੇ, ਪਰ ਇੱਕ ਅਦਾਲਤ ਦਾ ਰਸਤਾ ਖੁੱਲ੍ਹਾ ਹੁੰਦਾ, ਉਹਦੇ 'ਚ ਕੋਈ ਕਰੋਗੇ ਕਿ ਪਾਰਟੀ ਵੱਲੋਂ ਕਿ ਇੰਡੀਵਿਜੂਅਲੀ ਐਮਪੀ ਵੱਲੋਂ?
ਦੇਖੋ, ਉਹ ਉਹ ਅਸੀਂ ਐਲਓਪੀ ਪ੍ਰਤਾਪ ਬਾਜਵਾ ਜੀ ਤੇ ਰਾਜਾ ਵੜਿੰਗ ਜੀ ਦੇ ਧਿਆਨ 'ਚ ਇਹ ਸਾਰੀ ਗੱਲ ਦਿੱਤੀ ਹੈ, ਉਹ ਇਹਦਾ ਲੀਗਲ ਪੱਖ ਲੈ ਰਹੇ ਨੇ। ਸਾਨੂੰ ਜੇ ਉੱਥੇ ਵੀ ਜਾਣਾ ਪਿਆ ਅਸੀਂ ਜਾਵਾਂਗੇ। ਔਰ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ, ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਲੋਕ ਸੁਣਦੇ ਨੇ, ਕਿਸੇ ਨੂੰ ਕਾਨੂੰਨੀ ਸਹਾਇਤਾ ਚਾਹੀਦੀ ਆ ਅੰਮ੍ਰਿਤਸਰ ਦੇ ਵਿੱਚ, ਮੇਰਾ ਆਫਿਸ ਕੋਈ ਵੀ ਬੰਦਾ ਕੰਟੈਕਟ ਕਰੇ, ਸਾਡੀ ਲੀਗਲ ਟੀਮ ਹਰ ਸਮੇਂ ਰੈਡੀ ਹੈ ਕਾਨੂੰਨੀ ਸਹਾਇਤਾ ਦੇਣ ਵਾਸਤੇ। ਕਿਸੇ ਵੀ ਤਰ੍ਹਾਂ ਦੀ ਕੋਰਟ 'ਚ ਲੋੜ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਸਲਾਹ ਲੈਣ ਦੀ ਲੋੜ ਹੈ, ਸਾਡੇ ਕੋਲ ਇੱਥੇ ਵਕੀਲ ਬੈਠੇ ਨੇ, ਉਹ ਹਰ ਤਰ੍ਹਾਂ ਦੀ ਸਲਾਹ ਜਿਹੜੀ ਹੈ ਜਾਂ ਕਾਨੂੰਨੀ ਰਾਏ ਹੈ ਉਹਨਾਂ ਨੂੰ ਦੇਣਗੇ।
ਕਿਤੇ ਧਮਕਾਉਣ ਦੀ ਵੀ ਗੱਲਾਂ ਆ ਰਹੀਆਂ, ਤੁਹਾਡੇ ਕੋਲ ਕੋਈ ਏਦਾਂ ਦੀ ਸ਼ਿਕਾਇਤ ਆਈ ਵੀ ਧਮਕਾਇਆ ਜਾ ਰਿਹਾ?
ਬਿਲਕੁਲ ਧਮਕਾਇਆ ਵੀ ਜਾ ਰਿਹਾ, ਪ੍ਰਸ਼ਾਸਨ ਵੀ ਧਮਕਾ ਰਿਹਾ ਔਰ ਮਤਲਬ ਡਰਾਇਆ ਜਾ ਰਿਹਾ ਵੀ ਅੱਛਾ ਤੁਹਾਨੂੰ ਵੇਖ ਲਾਂਗੇ, ਤੁਹਾਨੂੰ ਬਾਅਦ ਦੇ ਵਿੱਚ ਖਮਿਆਜੇ ਭੁਗਤਣੇ ਪੈਣਗੇ, ਤੁਹਾਡੇ ਤੇ ਪੁਰਾਣੇ ਕੇਸ ਖੋਲ੍ਹ ਲਾਂਗੇ। ਸੋ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਇਹ ਲੋਕਤੰਤਰ ਦੇ ਵਿੱਚ ਸਹੀ ਨਹੀਂ ਗੀਆਂ। ਸੰਵਿਧਾਨ ਤੁਸੀਂ ਬਣੇ ਜੇ ਸੰਵਿਧਾਨ ਨੂੰ ਲਾਗੂ ਕਰਨ ਵਾਸਤੇ, ਸੰਵਿਧਾਨ ਦੇ ਵਿੱਚ ਸੋਧ ਕਰਕੇ ਜਾਂ ਕੋਈ ਕਾਰਜ ਪ੍ਰਣਾਲੀ ਨੂੰ ਠੀਕ ਕਰਨ ਵਾਸਤੇ ਤੁਹਾਡਾ ਇੱਕ ਵਿਧਾਨ ਵਿਧਾਨਕਾਰ ਜੇ ਤੁਸੀਂ, ਪਰ ਜਿਸ ਤਰੀਕੇ ਨਾਲ ਤੁਸੀਂ ਡਰਾ ਰਹੇ ਜੇ, ਧਮਕਾ ਰਹੇ ਜੇ, ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਇਲੈਕਸ਼ਨ ਤੋਂ ਵਰਜਿਆ ਜਾ ਰਿਹਾ, ਉਹਨਾਂ ਦਾ ਅਧਿਕਾਰ ਖੋਹਿਆ ਜਾ ਰਿਹਾ, ਵੋਟਾਂ ਨਹੀਂ ਪੈਣ ਦਿੱਤੀਆਂ ਜਾ ਰਹੀਆਂ, ਇਹ ਚੀਜ਼ਾਂ ਤੁਹਾਡੇ ਵਾਸਤੇ ਵੀ ਨਹੀਂ ਠੀਕ ਤੇ ਸਾਡੇ ਪੰਜਾਬ ਵਾਸਤੇ ਵੀ ਤੇ ਬਿਲਕੁਲ ਹੀ ਨਹੀਂ ਠੀਕ ਇਹ ਚੀਜ਼ਾਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।